ਪੁਲਿਸ ਦੀ ਕਸਟਡੀ ਦੇ ਵਿੱਚ ਤੁਰਿਆ ਜਾ ਰਿਹਾ ਇਹ ਵਿਅਕਤੀ ਇੱਕ ਅਧਿਆਪਕ ਹੈ ਤੇ ਅਧਿਆਪਕ ਤੇ ਇਲਜ਼ਾਮ ਲਾਏ ਗਏ ਹੈ ਕਿ ਇੱਕ ਲੜਕੀ ਨਾਲ ਇਸਨੇ ਛੇੜਛਾੜ ਕੀਤੀ ਹੈ ਤੇ ਲੜਕੀ ਉਹ ਹੈ ਜੋ ਇਸ ਕੋਲ ਪੜ੍ਹਦੀ ਸੀ ਤੇ ਇਸ ਹਰਕਤ ਬਦਲੇ ਇਸ ਅਧਿਆਪਕ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਾਮਲਾ ਕਰੀਬ 8-9 ਮਹੀਨੇ ਪੁਰਾਣਾ ਦੱਸਿਆ ਜਾ ਰਿਹਾ, ਪਰ ਪੁਲਿਸ ਵੱਲੋਂ ਇਸ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਇਹਨੂੰ ਗ੍ਰਿਫਤਾਰ ਕਰਕੇ ਇਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਕੀ ਕਹਿਣਾ ਹੈ ਸਕੂਲ ਦੀ ਪ੍ਰਿੰਸੀਪਲ ਦਾ, ਜਿੱਥੇ ਅਧਿਆਪਕ ਹੈ, ਅਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਅਤੇ ਅਸੀਂ ਗੱਲਬਾਤ ਕੀਤੀ ਹੈ ਇਸ ਅਧਿਆਪਕ ਦੇ ਨਾਲ, ਉਸ ਦਾ ਕੀ ਕਹਿਣਾ ਆਪਣੀ ਸਫਾਈ ਦੇ ਵਿੱਚ। ਆਓ ਸਾਡੇ ਮੋਗਾ ਤੋਂ ਪੱਤਰਕਾਰ ਹਰਪਾਲ ਸਹਾਰਨ ਵੱਲੋਂ ਭੇਜੀ ਗਈ ਇਹ ਰਿਪੋਰਟ ਜਾਣਦੇ ਹਾਂ, ਕੀ ਹੈ ਪੂਰਾ ਮਾਮਲਾ।
ਟੀਚਰ ਵੱਲੋਂ ਸਟੂਡੈਂਟ ਦੇ ਨਾਲ ਕੋਈ ਬਦਫੈਲੀ ਕਰਨ ਦਾ ਜਾਂ ਕੁਝ ਗਲਤ ਕਮੈਂਟ ਕਰਨ ਦਾ ਮਾਮਲਾ ਸਾਹਮਣੇ ਆਇਆ, ਕੀ ਸਾਰਾ ਮਾਮਲਾ ਹੈਗਾ?
ਇਹ ਗੌਰਮੈਂਟ ਸਕੂਲ ਹੈ ਜੀ ਇੱਥੇ। ਉਹਦੇ ਵਿੱਚ ਇੱਕ ਲੜਕੀ ਸਟੂਡੈਂਟ ਦੀ ਮਦਰ ਨੇ ਸ਼ਿਕਾਇਤ ਕੀਤੀ ਸੀ ਵੀ ਮੇਰੇ ਇੱਕ ਉੱਥੇ ਇੱਕ ਮੈਥ ਟੀਚਰ ਆ ਸੋਨੂ ਸਿੰਘ, ਵੀ ਲੜਕੀਆਂ ਦੇ ਨਾਲ ਸਾਡੀਆਂ ਦੇ ਛੇੜਖਾਨੀ ਕਰਦਾ ਅਤੇ ਤੰਗ ਪਰੇਸ਼ਾਨ ਕਰਦਾ, ਫਿਜ਼ੀਕਲੀ ਅਸੌਲਟ ਕਰਦਾ ਉਹਨਾਂ ਨੂੰ। ਜਿਸ 'ਤੇ ਉਹਦੇ ਕਹਿਣ ਮੁਤਾਬਕ ਉਹਨਾਂ ਨੇ ਪਹਿਲਾਂ ਸਕੂਲ 'ਚ ਪ੍ਰਿੰਸੀਪਲ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਉਹ ਸੈਟਿਸਫਾਈ ਨਹੀਂ ਹੋਏ। ਫਿਰ ਉਹ ਚਾਈਲਡ ਵੈਲਫੇਅਰ ਕੋਲ ਗਏ, ਉੱਥੋਂ ਸੈਟਿਸਫਾਈ ਨਹੀਂ ਹੋਏ। ਫਿਰ ਉਹਨਾਂ ਨੇ ਪੁਲਿਸ ਨੂੰ ਦਰਖਾਸਤ ਦਿੱਤੀ ਸੀ ਇੱਕ, ਜਿਸ ਦੇ ਆਧਾਰ 'ਤੇ ਉਹਨਾਂ ਨੂੰ ਪਹਿਲੂ ਦੇਖਦੇ ਹੋਏ ਅਤੇ ਅਸੀਂ FIR number 13 ਮਿਤੀ 14/1/25 ਨੂੰ ਦਰਜ ਕੀਤੀ ਆ ਵਿਦ ਪੌਕਸੋ ਐਕਟ ਲਾ ਕੇ।
ਇਹ ਟੀਚਰ ਹੈ ਜੀ ਉਸ ਸਕੂਲ ਦੇ ਵਿੱਚ ਹੀ?
ਜੀ, ਇਹ ਸੋਨੂ ਸਿੰਘ ਉੱਥੇ ਮੈਥ ਟੀਚਰ ਆ ਜੀ ਸਕੂਲ ਦੇ ਵਿੱਚ।
ਤੇ ਕਦੋਂ ਦਾ ਮਾਮਲਾ, ਪੁਰਾਣਾ ਮਾਮਲਾ ਕਦੋਂ ਦਾ?
ਇਹ ਮਾਮਲਾ ਪੁਰਾਣਾ ਜੀ, ਤਕਰੀਬਨ 9-10 ਮਹੀਨੇ ਪੁਰਾਣਾ। ਉਹ ਕਾਫੀ ਦੇਰ ਤੋਂ ਉਹਨਾਂ ਦੀ ਚੱਲ ਰਹੀ ਸੀ ਆਪਸ ਵਿੱਚ ਕਸ਼ਮ, ਅਤੇ ਉਹ ਕਹਿੰਦੇ ਵੀ ਪਹਿਲਾਂ ਅਸੀਂ ਪ੍ਰਿੰਸੀਪਲ ਨੂੰ ਦਿੱਤਾ, ਫਿਰ ਚਾਈਲਡ ਵੈਲਫੇਅਰ ਕਮੇਟੀ ਨੂੰ ਦਰਖਾਸਤ ਦਿੱਤੀ, ਕਿਤੋਂ ਸੈਟਿਸਫਾਈ ਨਹੀਂ ਹੋਏ ਉਹ, ਅਤੇ ਅਖੀਰ 'ਤੇ ਆ ਕੇ ਹੁਣ ਉਹਨਾਂ ਨੇ ਸਾਡੇ ਕੋਲ ਦਰਖਾਸਤ ਆਈ ਅਤੇ ਅਸੀਂ ਉਹ 'ਤੇ ਪਰਚਾ ਦਰਜ ਕਰਤਾ ਜੀ।
ਕੀ ਕਾਰਵਾਈ ਕੀ ਕੀਤੀ?
ਅਸੀਂ ਉਹ 'ਤੇ ਪਰਚਾ FIR number 6 ਔਰਤ ਨਾਲ ਛੇੜਖਾਨੀ ਦਾ ਅਤੇ ਬੱਚੀ ਮਾਈਨਰ ਹੋਣ ਕਰਕੇ ਪੌਕਸੋ ਐਕਟ ਲਾਇਆ ਜੀ, ਅਤੇ ਜਿਹੜਾ ਟੀਚਰ ਸੀ ਸੋਨੂ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਗਾ।
ਇਹ ਵੀ ਸੁਣਨ ਚ ਆ ਰਿਹਾ ਹੈਗਾ ਸਰ, ਜਦੋਂ ਸ਼ਿਕਾਇਤ ਕੀਤੀ ਸੀ ਤੇ ਟੀਚਰ ਵੱਲੋਂ ਬੱਚਿਆਂ ਨੂੰ ਜੇ ਧਮਕੀ ਵੀ ਦਿੱਤੀ ਗਈ ਸੀ ਕੁਛ।
ਇਹਦੀ ਤਫਤੀਸ਼ ਜਾਰੀ ਹੈ ਜੀ, ਜਿਸ ਤਰ੍ਹਾਂ ਦੇ ਪਹਿਲੂ ਆਉਣਗੇ ਉਸ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਹੁਣ ਗ੍ਰਿਫਤਾਰ ਕਰ ਲਿਆ ਗਿਆ ਜੀ?
ਹਾਂਜੀ, ਸੋਨੂ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਤੁਸੀਂ ਪ੍ਰਿੰਸੀਪਲ ਹੋ, ਤੁਹਾਡੇ ਨੋਟਿਸ 'ਚ ਕਿੱਦਾਂ ਆਇਆ ਤੇ ਕੀ ਇਹਦੀ ਕਾਰਵਾਈ ਕੀਤੀ ਤੁਸੀਂ, ਤੁਹਾਡੇ ਵੱਲੋਂ ਕੀ ਕਾਰਵਾਈ ਹੋਈ ਔਰ ਉਸ ਤੋਂ ਬਾਅਦ ਪੇਰੈਂਟਸ ਨੇ ਕੀ ਕਾਰਵਾਈ ਕੀਤੀ?
ਪੇਰੈਂਟਸ ਆਏ ਸੀਗੇ ਮੇਰੇ ਕੋਲ ਅਤੇ ਓਰਲੀ ਉਦੋਂ ਗੱਲ ਹੋਈ ਸੀ, ਸਾਰੀ ਸਾਰੀ ਗੱਲਬਾਤ ਓਰਲੀ ਹੋਈ ਹੈਗੀ ਅਤੇ ਉਦੋਂ ਸੰਤੁਸ਼ਟ ਹੋ ਕੇ ਚਲੇ ਗਏ ਸੀ।
ਕਦੋਂ ਤੋਂ ਟੀਚਰ ਹੈਗੇ ਨੇ ਜੀ ਸਕੂਲ ਦੇ ਵਿੱਚ ਜੀ?
ਜੂਨ ਜੁਲਾਈ 23 'ਚ ਜਦੋਂ ਟਰਾਂਸਫਰਸ ਹੋਈਆਂ, ਉਦੋਂ ਹੀ ਆਇਆ ਸੀ।
ਇੱਕ ਬੱਚੇ ਨਾਲ ਹੀ ਇਹ ਹੋਇਆ ਸੀ ਜਾਂ ਹੋਰ ਵੀ ਕਲਾਸ ਦੇ ਬੱਚਿਆਂ ਨੂੰ ਤੁਸੀਂ ਪਤਾ ਕੀਤਾ ਵੀ ਸਾਰੀ ਕਲਾਸ ਨਾਲ ਸੀ, ਕਿੱਦਾਂ ਸੀਗਾ ਜੀ?
ਨਹੀਂ, ਹੋਰ ਨਹੀਂ ਮੈਨੂੰ ਪਤਾ ਜੀ।
ਤੇ ਲੜਕੀ ਕਿਹੜੀ ਕਲਾਸ 'ਚ ਪੜ੍ਹਦੀ ਹੈ ਜੀ?
ਪਿਛਲੇ ਸਾਲ ਉਹ ਛੇਵੀਂ ਬੀ 'ਚ ਸੀ, ਹੁਣ ਸੱਤਵੀਂ ਬੀ 'ਚ।
ਹੁਣ ਟੀਚਰ ਦੇ ਉੱਪਰ ਕਾਰਵਾਈ ਤੁਸੀਂ ਕੀ ਲਿਖ ਕੇ ਭੇਜਿਆ ਜੀ ਫਿਰ ਜੀ, ਜੇ ਤੁਹਾਡੇ ਕੋਲ ਕੰਪਲੇਂਟ ਆਈ ਹੈ ਪੇਰੈਂਟਸ ਵੱਲੋਂ?
ਨਹੀਂ, ਮੇਰੇ ਕੋਲ ਰਿਟਨ ਨਹੀਂ ਨਾ ਆਇਆ ਕੁਛ ਵੀ,
ਅੱਛਾ ਜੀ, ਉਹਨਾਂ ਨੇ ਫਿਰ ਕਿੱਥੇ ਅਪਰੋਚ ਕੀਤੀ, ਕਿੱਥੇ ਅਪਰੋਚ ਕੀਤੀ ਜੀ ਪੇਰੈਂਟਸ ਨੇ?
ਜ਼ਬਾਨੀ ਗੱਲ ਹੋਈ ਸੀ। ਮੈਨੂੰ ਨਹੀਂ ਜੀ ਪਤਾ ਕਿੱਥੇ ਅਪਰੋਚ ਕੀਤੀ। ਉਸ ਤੋਂ ਬਾਅਦ ਬਾਲ ਭਲਾਈ ਕਮੇਟੀ ਨੇ ਸਾਨੂੰ ਬੁਲਾਇਆ, ਫਿਰ ਅਸੀਂ ਉਵੇਂ ਉਵੇਂ ਉਹਨਾਂ ਦੇ ਅਨੁਸਾਰ ਫੋਲੋ ਅਪ ਉਹਨਾਂ ਨੂੰ ਕਰਦੇ ਰਹੇ ਹੈਗੇ।
ਹੁਣ ਟੀਚਰ ਕਿੱਥੇ ਹੈ ਜੀ ਇਸ ਵੇਲੇ?
ਇਹ ਨਹੀਂ ਜੀ ਮੈਨੂੰ ਪਤਾ। ਕੱਲ੍ਹ ਕੋਈ ਆਇਆ ਸੀ ਪੁਲਿਸ ਮੁਲਾਜ਼ਮ, ਉਹ ਲੈ ਕੇ ਗਏ ਨੇ। ਮੈਂ ਕੱਲ੍ਹ ਛੁੱਟੀ 'ਤੇ ਸੀ, ਮੈਨੂੰ ਨਹੀਂ ਪਤਾ ਇਹਦੇ ਬਾਰੇ 'ਚ।
ਕੀ ਨਾਮ ਕੀ ਟੀਚਰ ਦਾ ਜੀ?
ਸੋਨੂ ਸਿੰਘ।
ਤੇ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ ਇਹ?
ਮੋਗੇ ਦੇ।
ਸਕੂਲ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਦੋਂ ਉਹਦੇ ਪੇਰੈਂਟਸ ਆਏ ਸੀ, ਉਸ ਤੋਂ ਬਾਅਦ ਮੈਂ ਉਹਦੀ ਕਲਾਸ ਚੇਂਜ ਕਰਤੀ ਸੀ ਬੱਚੇ ਦੀ, ਟੀਚਰ ਦੀ, ਅਤੇ ਉਸ ਕਲਾਸ ਨੂੰ ਕੋਈ ਵੀ ਮੇਲ ਟੀਚਰ ਨਹੀਂ ਪੜ੍ਹਾਉਂਦਾ ਉਦੋਂ ਤੋਂ ਲੈ ਕੇ ਹੁਣ ਤੱਕ।
ਨਹੀਂ, ਹੁਣ ਕੀ ਕਾਰਵਾਈ ਕੀਤੀ ਗਈ ਹੈ ਜਦੋਂ ਆਪਾਂ ਆਪਣੀ?
ਉਹ ਤਾਂ ਜੀ ਹੁਣ ਪੁਲਿਸ ਦੱਸੂ, ਮੈਨੂੰ ਨਹੀਂ ਪਤਾ ਉਹਦੇ ਬਾਰੇ 'ਚ, ਉਹ ਕੀ ਕਰ ਰਹੇ ਆ ਉਹਨਾਂ ਨੂੰ ਪਤਾ, ਉਹਨਾਂ ਤੋਂ ਜਾਣਕਾਰੀ ਲੈ ਲਓ। Thank you ਜੀ।
ਤੁਹਾਡੇ ਕੇਸ ਨੌਲੇਜ ਸੀ ਸਾਰੀ ਇਸ ਕੇਸ ਬਾਰੇ, ਤੁਹਾਡੇ ਨੌਲੇਜ ਸੀਗਾ ਜੀ ਸਾਰਾ?
ਇਹ ਤਾਂ ਉਦੋਂ ਦੀ ਜਦੋਂ ਬਾਲ ਭਲਾਈ ਕਮੇਟੀ ਨੇ ਗੱਲ ਕੀਤੀ ਹੈਗੀ, ਫੋਲੋ ਅਪ ਅਸੀਂ ਉਦੋਂ ਉਵੇਂ ਉਵੇਂ ਕਰਦੇ ਰਹੇ ਹੈਗੇ।
ਕੀ ਗੱਲ ਕੀ ਹੋਈ ਤੁਹਾਡੇ ਨਾਲ ਜੀ?
ਬੈਡ ਟੱਚ ਦਾ ਬੱਚੇ ਨੇ ਇਲਜ਼ਾਮ ਲਾਇਆ।
ਨੇ ਇਲਜ਼ਾਮ ਲਾਇਆ, ਤੁਸੀਂ ਤੁਹਾਡੇ ਵੱਲੋਂ ਕੋਈ ਕੀਤੀ ਗਈ ਛੇੜਖਾਨੀ?
ਨਹੀਂ ਸਰ।
ਫਿਰ ਕਿਉਂ ਤੁਹਾਡੇ ਤੇ ਇਲਜ਼ਾਮ ਲਾਤਾ ਬੱਚੇ ਨੇ?
ਸਰ, ਇਹ ਇਲਜ਼ਾਮ ਵੀ ਬਹੁਤ ਪੁਰਾਣਾ ਵਾ, ਮਤਲਬ ਵੀ ਹੁਣ ਇਨਕੁਆਇਰੀ ਵਗੈਰਾ ਤਾਂ ਕੋਈ ਹੋਈ ਨਹੀਂ ਅਜੇ ਤੋਂ ਮੈਨੂੰ ਆਹ ਫੜ ਲਈ ਗਏ।
ਤੁਹਾਡੇ ਵੱਲੋਂ ਹੋਰ ਵੀ ਬੱਚਿਆਂ ਦਾ ਕਹਿਣਾ ਸੀਗਾ ਵੀ ਛੇੜਖਾਨੀਆਂ ਜਾਂ ਗਲਤ ਅਸ਼ਲੀਲ ਹਰਕਤਾਂ ਕਰਦੇ ਕਹਿੰਦੇ ਆ ਕੁਛ।
ਸਰ, ਕਹਿ ਰਹੇ ਪਰ ਬਾਕੀ ਮੈਨੂੰ ਉਹਦੇ ਬਾਰੇ ਕੁਛ ਨਹੀਂ ਪਤਾ, ਮੈਨੂੰ ਤਾਂ ਬੱਚੇ ਦਾ ਇਹਦਾ ਪਤਾ।
ਨਹੀਂ, ਤੁਸੀਂ ਕੀਤੀ ਤੁਹਾਨੂੰ ਨਹੀਂ ਪਤਾ?
ਵੀ ਸਰ, ਜੇ ਮੈਂ ਕੀਤੀਆਂ ਹੁੰਦੀਆਂ ਤਾਂ ਮੈਨੂੰ ਪਤਾ ਨਾ ਹੁੰਦੀ।
ਤੁਹਾਡੇ ਵੱਲੋਂ ਧਮਕੀ,
ਬਾਕੀ ਸਰ, ਮੇਰੀ ਗੱਲ ਸੁਣੋ, ਇੱਕ ਕਲਾਸ ਦੇ ਵਿੱਚ ਬੱਚੇ, ਮੈਂ ਕਿਹੜਾ ਕਿ ਬੱਚੇ ਨੂੰ ਕੋਈ ਪਰਸਨਲੀ ਬਾਹਰ ਲੈ ਗਿਆ ਕਿਸ ਬੱਚੇ ਨੂੰ।
ਤੁਹਾਡੇ ਵੱਲੋਂ ਉਹਨਾਂ ਨੂੰ ਕੋਈ ਧਮਕੀ ਵਗੈਰਾ ਵੀ ਦਿੱਤੀ ਗਈ ਸੀ ਪਰਿਵਾਰ ਨੂੰ, ਬੱਚਿਆਂ ਨੂੰ ਵੀ ਸ਼ਿਕਾਇਤ ਲਾਈ ਹੈ ਤਾਂ?
ਨਹੀਂ ਸਰ। ਨਹੀਂ ਨਹੀਂ ਸਰ, ਮੈਂ ਇੱਦਾਂ ਦਾ ਕੁਛ ਨਹੀਂ ਕਿਹਾ ਜੀ ਕਿਸੇ ਨੂੰ।
ਉਹਨਾਂ ਦੇ ਮਾਪਿਆਂ ਵੱਲੋਂ ਕਿਹਾ ਗਿਆ ਵੀ ਇਹ ਧਮਕੀਆਂ ਬਾਰ-ਬਾਰ ਦਿੰਦਾ ਰਿਹਾ ਜੀ।
ਨਹੀਂ ਜੀ, ਇਹ ਤਾਂ ਝੂਠ ਬੋਲ ਰਿਹਾ ਜਾ ਰਿਹਾ ਜੀ।
ਇਸ ਮਾਮਲੇ ਦੇ ਵਿੱਚ ਕਿੰਨੀ ਸੱਚਾਈ ਹੈ, ਉਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ। ਇਸ ਮਾਮਲੇ ਵਿੱਚ ਅਧਿਆਪਕ ਸੱਚਾ ਹੈ ਜਾਂ ਸੱਚਮੁੱਚ ਹੀ ਅਧਿਆਪਕ ਵੱਲੋਂ ਅਜਿਹਾ ਕਾਰਾ ਕੀਤਾ ਗਿਆ। ਪੁਲਿਸ ਪੂਰੇ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਅਧਿਆਪਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।